ਅੰਮ੍ਰਿਤਸਰ ਉੱਤਰੀ ਹਲਕੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਪੁਰਬ ਨੂੰ ਸਮਰਪਿਤ ਇੱਕ ਵਿਸ਼ੇਸ਼ ਰੁੱਖ ਲਗਾਉਣ ਦੀ ਮੁਹਿੰਮ ਚਲਾਈ ਗਈ। ਇਸ ਪਹਿਲ ਕਦਮੀ ਦੇ ਹਿੱਸੇ ਵਜੋਂ ਇਲਾਕੇ ਦੇ ਵੱਖ-ਵੱਖ ਪਾਰਕਾਂ ਵਿੱਚ ਦਰਜਨਾਂ ਰੁੱਖ ਲਗਾਏ ਗਏ। ਇਸ ਮੁਹਿੰਮ ਦੀ ਅਗਵਾਈ ਬੀਜੇਪੀ ਆਗੂ ਅਕਸ਼ੇ ਸ਼ਰਮਾ ਨੇ ਕੀਤੀ। ਕੌਂਸਲਰ ਸ਼ਰੂਤੀ ਵਿਜ ਅਤੇ ਇਲਾਕਾ ਨਿਵਾਸੀਆਂ ਦੇ ਨਾਲ ਉਹਨਾਂ ਨੇ ਗ੍ਰੀਨਫੀਲਡ ਵਿੱਚ ਸਥਿਤ ਪਾਰਕ ਵਿੱਚ ਰੁੱਖ ਲਗਾਏ। ਇਸ ਮੌਕੇ ਤੇ ਅਕਸ਼ੇ ਸ਼ਰਮਾ ਨੇ ਕਿਹਾ ਕਿ ਇਹ ਪ੍ਰੋਗਰਾਮ ਰੁੱਖ ਲਗਾਉਣ ਤੱਕ ਸੀਮਤ ਨਹੀਂ ਹੈ, ਸਗੋਂ ਕੁਦਰਤ ਅਤੇ ਆਉਣ ਵਾਲੀਆਂ ਪੀੜ੍ਹੀਆਂ ਪ੍ਰਤੀ ਇੱਕ ਮਹੱਤਵਪੂਰਨ ਜ਼ਿੰਮੇਵਾਰੀ ਦਾ ਪ੍ਰਣ ਹੈ। ਅਕਸ਼ੇ ਸ਼ਰਮਾ ਨੇ ਸਾਰੇ ਨਾਗਰਿਕਾਂ ਨੂੰ ਇਸ ਮੁਹਿੰਮ ਵਿੱਚ ਸਰਗਰਮੀ ਨਾਲ ਹਿੱਸਾ ਲੈਣ ਅਤੇ ਲਗਾਏ ਗਏ ਰੁੱਖਾਂ ਦੀ ਨਿਯਮਤ ਤੌਰ ਤੇ ਦੇਖਭਾਲ ਕਰਨ ਦਾ ਸੱਦਾ ਦਿੱਤਾ।
ਜੀ, ਮੈਂ ਅਕਸ਼ੇ ਜੀ ਦੀ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਮੁਹਿੰਮ ਸ਼ੁਰੂ ਕੀਤੀ, ਕਿਉਂਕਿ ਅਸੀਂ ਸਾਰੇ ਤਿੰਨ ਸੌ ਪੰਜਾਹਵਾਂ ਗੁਰੂ ਜੀ ਦਾ ਸ਼ਹੀਦੀ ਦਿਵਸ ਮਨਾ ਰਹੇ ਹਾਂ ਤੇ ਉਹ ਸ਼ਹੀਦੀ ਬਹੁਤ ਵਧੀਆ ਸੋਚ ਹੈ ਕਿ ਪ੍ਰਿਥਵੀ ਨੂੰ ਸਾਫ਼ ਰੱਖੀਏ ਲੂ- ਰੁੱਖ ਲਾ ਕੇ, ਕਿਉਂਕਿ ਅਗਰ ਰੁੱਖ ਲਾਏ ਜਾਣਗੇ ਤਦ ਹੀ ਪ੍ਰਿਥਵੀ ਬਚ ਸਕਦੀ ਹੈ, ਤਦ ਹੀ ਵਾਯੂ ਸ਼ੁੱਧ ਹੋ ਸਕਦੀ ਹੈ। ਕਿਉਂਕਿ ਅਸੀਂ ਸਭ ਦੇਖ ਰਹੇ ਹਾਂ ਕਿ ਅੱਜ ਬੱਚਿਆਂ ਜਦੋਂ ਜੰਮਦੇ ਹੈ, ਬੱਚਿਆਂ ਨੂੰ ਕਿੰਨੀ ਦਿੱਕਤ ਆ ਰਹੀ ਹੈ। ਉਹ ਇਹਦੇ ਕਰਕੇ ਹੀ ਆ ਰਹੀ ਹੈ ਕਿ ਅਸੀਂ ਆਪਣਾ ਵਾਤਾਵਰਨ ਸ਼ੁੱਧ ਨਹੀਂ ਰੱਖ ਸਕਦੇ। ਵਾਤਾਵਰਨ ਨੂੰ ਸ਼ੁੱਧ ਰੱਖਣ ਦੀ ਬਹੁਤ ਜ਼ਰੂਰਤ ਹੈ ਔਰ ਮੈਂ ਸਭ ਦੇ ਅੱਗੇ ਅਪੀਲ ਕਰਾਂਗੀ ਕਿ ਰੁੱਖ ਨੂੰ ਲਾਈਏ ਤੇ ਨਾਲ ਰੁੱਖ ਦੀ ਸੰਭਾਲ ਕਰੀਏ, ਜਿਵੇਂ ਅਸੀਂ ਬੱਚੇ ਦੀ ਸੰਭਾਲ ਕਰਨੇ ਹਾਂ।
ਅੱਜ ਅਸੀਂ ਧੰਨਵਾਦ ਕਰਨਾ ਚਾਹਾਂਗੇ ਇਲਾਕਾ ਨਿਵਾਸੀਆਂ ਦਾ ਤੇ ਖਾਸ ਕਰਕੇ ਸਾਡੇ ਕੌਂਸਲਰ ਸਾਹਿਬਾਨ ਦਾ, ਜਿਨ੍ਹਾਂ ਨੇ ਅੱਜ ਇਸ ਮੁਹਿੰਮ ਦੇ ਵਿੱਚ ਸਾਡਾ ਵੱਧ ਚੜ੍ਹ ਕੇ ਸਾਥ ਦਿੱਤਾ। ਜਦੋਂ ਇਹਨਾਂ ਨੂੰ ਅਸੀਂ ਇਹ ਮੁਹਿੰਮ ਦੱਸੀ ਤੇ ਉਹਨਾਂ ਨੇ ਇਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਬਹੁਤ ਹੀ ਉਹ ਚੀਜ਼ ਨੂੰ ਲੈ ਕੇ ਜੋ ਗੁਰੂ ਸਾਹਿਬਾਨਾਂ ਦੀ ਸਾਡੇ ਸਮਾਜ ਪ੍ਰਤੀ ਜਾਂ ਸਾਡੇ ਲੋਕਾਂ ਪ੍ਰਤੀ ਜੋ ਸਾਡੇ ਲਈ ਤਿਆਗ ਸੀਗੇ, ਜੋ ਸਿੱਖਿਆਵਾਂ ਸੀਗੀਆਂ, ਉਹਨਾਂ ਨੂੰ ਘਰ ਘਰ ਪਹੁੰਚਾਉਣ ਦੀ, ਉਹਨਾਂ ਨੂੰ ਹਰ ਇਲਾਕੇ ਦੇ ਪਾਰਕ ਤੱਕ ਪਹੁੰਚਾਉਣ ਦੀ, ਵਾਤਾਵਰਨ ਨੂੰ ਸ਼ੁੱਧ ਰੱਖਣ ਦੀ ਤੇ ਨਾਲ ਹੀ ਨਾਲ ਉਹਨਾਂ ਆਉਣ ਵਾਲੇ ਭਵਿੱਖ ਦੇ ਲੋਕਾਂ ਦੇ ਲਈ ਜਾਂ ਸਾਡੇ ਬੱਚਿਆਂ ਦੇ ਲਈ ਜਾਂ ਸਾਡੇ ਸਮਾਜ ਦੇ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਨੂੰ ਅਸੀਂ ਵਾਤਾਵਰਨ ਸ਼ੁੱਧ ਦੇ ਸਕੀਏ, ਉਹਨਾਂ ਨੂੰ ਦੇਖਦੇ ਹੋਏ ਅਸੀਂ ਹਰ ਪਾਰਕ ਦੇ ਵਿੱਚ ਬੂਟੇ ਲਾ ਰਹੇ ਹਾਂ, ਹਰ ਪਿੰਡ ਦੇ ਵਿੱਚ ਲਾ ਰਹੇ ਹਾਂ। ਹਰ ਸਾਡੇ ਬੂਥ ਦੇ ਜਿੰਨੇ ਵੀ ਇੰਚਾਰਜ ਸਾਹਿਬਾਨ ਨੇ, ਉਹਨਾਂ ਤੱਕ ਅਸੀਂ ਬੂਟੇ ਪਹੁੰਚਾ ਕੇ ਇਸ ਮੁਹਿੰਮ ਨੂੰ ਵੱਧ ਚੜ੍ਹ ਕੇ ਅੱਗੇ ਵਧਾਵਾਂਗੇ।